ਸੀ ਥ्रू ਐਸਐਸਪੀ ਸਾਹਿਬ ਪਟਿਆਲਾ ਤੋਂ ਜਿਹੜੀ ਵੀ ਕਾਪੀਰਾਈਟ ਐਕਟ ਦੇ ਤਹਿਤ ਮੈਟਰ ਸੀਗਾ ਉਸ ਦੇ ਸੰਦਰਭ ਵਿੱਚ ਅਸੀਂ ਸਭ ਤੋਂ ਪਹਿਲਾਂ ਐਫਆਈਆ ਨੰਬਰ 37 ਧਾਰਾ 63 ਤੇ 65 ਕਾਪੀਰਾਈਟ ਐਕਟ ਥਾਣਾ ਅਕਤਵਾਲੀ ਨਾਬਾ ਦਰਜ ਰੇਸ ਸਿੰਘ ਕੀਤੀ ਸੀ ਉਸ ਦੇ ਇੱਕ ਦਿਨ ਵਿੱਚ ਅਸੀਂ ਰੇਡ ਕਰਨ ਲਈ ਦੱਤ ਸਟਾਈਲ ਕਲੈਕਸ਼ਨ ਨਾਬਾ ਵੀ ਕਿਏ ਗਏ ਸੀ ਜਿੱਥੇ ਤੁਹਾਨੂੰ ਮਦਈ ਮੁਕਤਮਾ ਜੋ ਕਿ ਕੰਪਨੀ ਐਡੀਟਸ ਦੇ ਤੇ ਡਿਵਾਈਸ ਦੇ ਰਿਪਰੈਜ਼ੈਂਟੇਟਿਵ ਸੀਗੇ ਉਹ ਉੱਥੇ ਮਿਲੇ ਜਿਨ੍ਹਾਂ ਨੇ ਸਾਨੂੰ ਉੱਥੇ ਆਪਣੀ ਨਿਸ਼ਾਨਦਹੀ ਤੇ ਸਾਰਾ ਕੁਝ ਸਮਾਨਦ ਕਰਵਾਉਣਾ ਸ਼ੁਰੂ ਕੀਤਾ ਜਿਹੜਾ ਵੀ ਸਮਾਨ ਉਹਨਾਂ ਦੀ ਕੰਪਨੀ ਦੇ ਲੋਗੋ ਲਾ ਕੇ ਜਾਰੀ ਕਰ ਦਿੱਤਾ ਅਸੀਂ ਉੱਥੇ ਜਿਸ ਟਾਈਮ ਤਪਦੀਸ਼ ਕਰ ਰਹੇ ਸੀਗੇ ਆਪਣਾ ਮਾਲ ਵਕਤਬਾ ਇਕੱਠਾ ਕਰ ਰਹੇ ਸੀ ਸੀਲ ਕਰ ਰਹੇ ਸੀਗੇ ਉਹਨਾਂ ਦੀ ਨਿਗਰਾਨੀ ਵਿੱਚ ਉਸ ਟਾਈਮ ਬਾਹਰ ਕਾਫੀ ਦੁਕਾਨਦਾਰ ਇਕੱਠੇ ਹੋਣ ਲੱਗ ਗਏ ਹੱਲਾ ਗੁੱਲਾ ਕਰਨ ਲੱਗ ਗਏ ਅਤੇ ਉੱਥੇ ਕਾਫੀ ਮਾਤਰਾ ਚ ਇਕੱਠੇ ਹੋ ਗਏ ਇਕੱਠ ਵਿੱਚੋਂ ਸਾਰੀ ਪੁਲਿਸ ਨੂੰ ਧੰਕੀਆ ਦੇਣ ਲੱਗੇ ਵੀ ਅਸੀਂ ਤੁਹਾਨੂੰ ਦੱਸ ਦਿਓ ਤੁਸੀਂ ਕਿਵੇਂ ਸਾਡੇ ਏਰੀਆ ਚ ਆ ਕੇ ਤੁਸੀਂ ਕਿਵੇਂ ਕਾਰਵਾਈ ਕਰਦੋਂਗੇ ਤੁਸੀਂ ਕੌਣ ਹੋ ਨੂੰ ਸਾਡਾ ਸਮਾਨ ਲੈ ਕੇ ਜਾਣ ਵਾਲੇ ਪੁਲਿਸ ਦੇ ਕੰਮ ਵਿੱਚ ਉਹਨਾਂ ਨੇ ਵਿਘਨ ਪਾਈ ਹੈ ਆਨ ਡਿਊਟੀ ਆਫਸਰਾਂ ਨੂੰ ਚੱਲਦੀ ਡਿਊਟੀ ਵਿੱਚ ਉਹਨਾਂ ਨੂੰ ਡਿਊਟੀ ਕਰਨ ਤੋਂ ਰੋਕਿਆ ਧਮਕੀਆਂ ਦਿੱਤੀਆਂ ਨੇ ਮੁਲਾਜ਼ਮਾ ਦੇ ਨਾਲ ਹੱਥੋਂ ਪਾਈ ਹੋਏ ਨੇ ਕਾਫੀ ਵਾਰ ਉਹਨਾਂ ਨੂੰ ਸਮਝਾਇਆ ਵੀ ਗਿਆ ਵੀ ਇਹ ਸਭ ਡਿਊ ਪ੍ਰੋਸੈਸ ਆਫ ਲਾਅ ਦੇ ਨਾਲ ਹੋ ਰਿਹਾ ਐਫ ਆਈ ਆਰ ਦਰਜ ਆ ਸਭ ਕੁਝ ਉਹਨਾਂ ਨੂੰ ਦੱਸਿਆ ਗਿਆ ਪਰ ਉਹ ਨਹੀਂ ਸਮਝੇ ਅਖੀਰ ਉਹਨਾਂ ਨੇ ਧੱਕਾ ਮੁਕੀ ਤੋਂ ਬਾਅਦ ਮੁਲਾਜ਼ਮਾਂ ਨੂੰ ਕਿਹਾ ਵੀ ਅਸੀਂ ਹੁਣ ਤੁਹਾਨੂੰ ਜਾਣ ਨਹੀਂ ਦੰਦੇ ਤਾਂ ਇਸੇ ਵਿੱਚ ਵਿੱਚ ਉਹਨਾਂ ਨੇ ਸ਼ਟਰ ਲਾਇਆ ਪਰ ਸ਼ਟਰ ਲਾ ਕੇ ਸਭ ਇਹ ਦੁਕਾਨਦਾਰ ਨੇ ਰਾਇਜੀ ਕਿ ਕਿਸੇ ਬਾਹਰ ਇਕੱਠੇ ਲੋਕ ਸੀਗੇ ਉਹ ਵੀ ਸਾਰੇ ਦੁਕਾਨਦਾਰ ਅਤੇ ਹੋਰ ਉੱਥੇ ਦੇ ਪ੍ਰਧਾਨ ਨੇ ਜੋ ਵੀ ਸੀਕਿਉਰਟੀ ਇਕੱਠੇ ਹੋਏ ਤੇ ਕਿੰਨੇ ਕ ਦੁਕਾਨਾਂ ਤੇ ਆਪਾਂ ਨੇ ਹੁਣ ਜੋ ਕਿਹਾ ਗਿਆ ਕਿ 45 ਪਰਚੇ ਹੋਏ ਨੇ ਤੇ ਕਿੰਨੇ ਪਰਚੇ ਹੁਣ ਆਪਾਂ ਅੱਗੇ ਹੋਰ ਕਰਾਂਗੇ ਉਹਨਾਂ ਦੇ ਨਹੀਂ ਜਿਵੇਂ ਜਿਵੇਂ ਜਿਹਦੇ ਖਲਾਸ ਕੰਪਲੇਂਟ ਆਉਂਦੀ ਉਹਦੇ ਖਲਾਸ ਹੋਉਂਦੇ ਉਹਦੇ ਖਲਾਸ ਹੋਉਂਦੇ 40 45 ਬਣ ਜਾਂਦੇ ਅੱਛਾ 40 45 ਬੰਦਿਆਂ ਦੇ ਪਰਸ ਨੂੰ ਕਲੋਸ ਕਰਕੇ ਅੰਦਰ ਸਾਨੂੰ ਬੰਦੀ ਬਣਾਉਣ ਦੀ ਕੋਸ਼ਿਸ਼ ਕੀਤੀ ਜਿਸ ਵਿੱਚ ਪੁਲਿਸ ਵਾਲੀ ਮਸਤਾਜੀ ਨਾਲ ਬਾਹਰ ਨਿਕਲੀ ਅਤੇ ਉਹਨਾਂ ਨੂੰ ਉਥੋਂ ਉਰੇ ਫਰੇ ਕੀਤਾ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਹੈ ਕਾਨੂੰਨ ਆਪਣੇ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਹੈ ਇਸ ਦੇ ਤਹਿਤ ਉਹਨਾਂ ਦੇ ਪੈਸਾ ਗੈਨ ਨੰਬਰ 38 ਤਾਲ 1272 132 221 ਬੀਆਰਐਸ ਤਹਿਤ ਪੜਤਾਲ ਕੀਤੀ ਹੈ ਕਿ 45 ਬੰਦਿਆਂ ਦੇ ਕਰੀਬ ਉਥੇ ਜੋ ਕੱਟ ਸੀਗਾ ਉਹਨਾਂ ਦੇ ਖਿਲਾਫ ਫਰਜ਼ਾ ਜਿਸ ਵਿੱਚੋਂ 7 ਬੰਦੇ ਬਾਈਨ